ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਤੁਹਾਡੇ ਨਾਲ ਉਸ ਵਕਤ ਦਾ ਵਾਕਿਆ ਸਾਂਝਾ ਕਰਨਾ ਹੈ ਜਦੋਂ ਨੂਰਾ ਮਾਹੀ ਸਤਿਗੁਰਾਂ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਲਿਆ ਕੇ ਸੁਣਾਉਂਦਾ ਹੈ। ਭਾਵੁਕ ਹੋ ਜਾਂਦਾ, ਉਹਦੇ ਕੋਲ ਬੋਲਿਆ ਨਹੀਂ ਜਾਂਦਾ। ਮਹਾਰਾਜ ਕਹਿੰਦੇ, ਜੋ ਜੋ ਵਾਪਰਿਆ ਹੈ ਸਾਨੂੰ ਦੱਸੋ। ਕਹਿਣ ਲੱਗਾ, ਮਹਾਰਾਜ ਸ਼ਾਮਾਂ ਪੈ ਗਈਆਂ ਨੇ, ਮੈਂ ਕੀ ਦੱਸ ਸਕਦਾ, ਮੇਰੇ ਕੋਲ ਬੋਲਿਆ ਨਹੀਂ ਜਾ ਰਿਹਾ। ਮਹਾਰਾਜ ਕਹਿੰਦੇ, ਜੋ ਜੋ ਦੱਸੋਗੇ ਅਸੀਂ ਸਵੀਕਾਰ ਕਰਾਂਗੇ। ਜਦੋਂ ਸਾਡੇ ਗੁਰੂ ਪਿਤਾ ਦਾ ਸੀਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਿਆ ਸੀ, ਉਦੋਂ ਵੀ ਸ਼ਾਮਾਂ ਸੀ, ਅਸੀਂ ਸਵੀਕਾਰ ਕੀਤਾ। ਜਦੋਂ ਸਾਡੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ 'ਚ ਸ਼ਹੀਦ ਹੋਏ, ਸ਼ਾਮਾਂ ਪੈ ਗਈਆਂ ਸਨ, ਅਸੀਂ ਸਵੀਕਾਰ ਕੀਤੀਆਂ। ਅੱਜ ਦੀਆਂ ਸ਼ਾਮਾਂ ਵੀ ਸਵੀਕਾਰ ਕਰਾਂਗੇ। ਜੋ ਜੋ ਵਾਪਰਿਆ ਸਾਨੂੰ ਦੱਸੋ। ਜੋ ਵਾਰਤਾਲਾਪ ਨੂਰਾ ਮਾਹੀ ਤੇ ਸਤਿਗੁਰਾਂ ਦੇ ਵਿਚਕਾਰ ਹੁੰਦੀ ਹੈ, ਉਹ ਇੱਕ ਛੋਟੇ ਜਿਹੇ ਸ਼ੇਅਰ ਦੇ ਨਾਲ ਮੈਂ ਆਪ ਜੀ ਦੇ ਨਾਲ ਸਾਂਝੀ ਕਰਾਂਗਾ। ਤੇ ਮੇਰਾ ਮਨ ਕਰਦਾ ਕਿ ਮੈਂ ਤਰੰਨਮ ਦੇ ਵਿੱਚ ਆਪ ਜੀ ਨਾਲ ਉਹ ਸ਼ੇਅਰ ਸਾਂਝਾ ਕਰਾਂ। ਜਦ ਹਾਲ ਸੁਣਾਇਆ ਮਾਹੀ ਨੇ ਦੁਨੀਆ ਦੇ ਮਾਹੀ ਨੂੰ, ਜਦ ਹਾਲ ਸੁਣਾਇਆ ਮਾਹੀ ਨੇ ਦੁਨੀਆ ਦੇ ਮਾਹੀ ਨੂੰ, ਚੁੱਪ ਛਾ ਗਏ ਸਾਰੇ ਸੁਣ ਦਰਦਾਂ ਦੇ ਰਾਹੀ ਨੂੰ। ਚੁੱਪ ਛਾ ਗਈ ਸਾਰੇ ਸੁਣ ਦਰਦਾਂ ਦੇ ਰਾਹੀ ਨੂੰ। ਚੁੱਪ ਪਸਰੀ ਚ ਸਤਿਗੁਰ ਬੋਲੇ, ਚੁੱਪ ਪਸਰੀ ਚ ਸਤਿਗੁਰ ਬੋਲੇ, ਕਾਹੀ ਦੇ ਬੂਟੇ ਨੂੰ ਪੁੱਟ ਕੇ ਤੇ ਸਾਹਿਬਜ਼ਾਦੇ ਇਕੱਲੇ ਨਹੀਂ ਗਏ, ਗਏ ਜ਼ੁਲਮ ਦੀ ਜੜ ਪੁੱਟ ਕੇ ਤੇ। ਸਾਹਿਬਜ਼ਾਦੇ ਇਕੱਲੇ ਨਹੀਂ ਗਏ, ਗਏ ਜ਼ੁਲਮ ਦੀ ਜੜ ਪੁੱਟ ਕੇ ਤੇ।
ਸਤਿਗੁਰਾਂ ਕਿਹਾ, ਮੇਰੇ ਸਾਹਿਬਜ਼ਾਦੇ ਇਕੱਲੇ ਨਹੀਂ ਇਸ ਦੁਨੀਆ ਤੋਂ ਰੁਖਸਤ ਹੋਏ, ਉਹ ਆਪਣੀ ਸ਼ਹਾਦਤ ਨਾਲ ਜ਼ੁਲਮ ਦੀ ਜੜ੍ਹ ਪੁੱਟ ਕੇ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।